ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਜੁੜੇ ਹਾਂ ਜੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਅੱਜ ਦੇ ਯਾਨੀ ਕਿ ਨੌਂ ਸਤੰਬਰ ਦੋ ਹਜ਼ਾਰ ਪੱਚੀ ਦੇ ਅੰਮ੍ਰਿਤ ਵੇਲੇ ਦੇ ਪਾਵਨ ਹੁਕਮਨਾਮਾ ਸਾਹਿਬ ਦੀ ਵਿਚਾਰ ਚਰਚਾ ਲਈ।
ਹਾਂਜੀ।
ਇਹ ਪਾਵਨ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਤੀਹ ਤੇ ਸੁਸ਼ੋਭਿਤ ਹੈ ਜੀ। ਆਓ ਸਭ ਤੋਂ ਪਹਿਲਾਂ ਬੜੇ ਸਤਿਕਾਰ ਨਾਲ ਸਰਵਣ ਕਰੀਏ ਅੱਜ ਦਾ ਹੁਕਮਨਾਮਾ ਸਾਹਿਬ। ਸੋਰਠ ਮਹੱਲਾ ਪੰਜ। ਨਾਲਿ ਨਰਾਇਣੁ ਮੇਰੈ, ਜਮਦੂਤੁ ਨ ਆਵੈ ਨੇਰੇ, ਕੰਠ ਲਾਇ ਪ੍ਰਭ ਰਾਖੈ, ਸਤਿਗੁਰ ਕੀ ਸਚ ਸਾਖੈ। ਇੱਕ ਗੁਰ ਪੂਰੇ ਪੂਰੀ ਕੀਤੀ, ਦੁਸ਼ਮਨ ਮਾਰ ਵਿਡਾਰੇ ਸਗਲੇ, ਦਾਸ ਕਉ ਸੁਮਤਿ ਦੀਤੀ। ਇੱਕ ਰਹਾਉ। ਪ੍ਰਭ ਸਗਲੇ ਥਾਨ ਵਸਾਏ, ਸੁਖ ਸਾਂਦ ਫਿਰ ਆਏ, ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਦੋ ਚੌਵੀ ਅਠਾਸੀ। ਵਾਹ, ਬਹੁਤ ਹੀ ਮਤਲਬ ਭਰੋਸਾ ਦੇਣੇ ਵਾਲਾ, ਬਲ ਬਖਸ਼ਣ ਵਾਲਾ ਸ਼ਬਦ ਹੈ ਜੀ।
ਬਿਲਕੁਲ ਜੀ, ਬਿਲਕੁਲ।
ਚਲੋ ਫਿਰ ਇਸ ਦੇ ਅਰਥਾਂ ਨੂੰ ਸਮਝਣ ਦਾ ਯਤਨ ਕਰੀਏ।
ਅ ਸ਼ੁਰੂਆਤ ਰਹਾਉ ਦੀਆਂ ਤੁਕਾਂ ਤੋਂ ਕਰਦੇ ਹਾਂ, ਠੀਕ ਹੈ? ਹਾਂਜੀ ਹਾਂਜੀ ਰਹਾਉ 'ਚ ਜਿਵੇਂ ਆਪਾਂ ਜਾਣਦੇ ਹਾਂ ਕੇਂਦਰੀ ਖਿਆਲ ਹੁੰਦਾ ਹੈ। ਗੁਰੂ ਸਾਹਿਬ ਫਰਮਾਉਂਦੇ ਨੇ, ਗੁਰ ਪੂਰੇ ਪੂਰੀ ਕੀਤੀ, ਦੁਸ਼ਮਨ ਮਾਰ ਵਿਡਾਰੇ ਸਗਲੇ, ਦਾਸ ਕੋ ਸੁਮਤ ਦੀਤੀ। ਇੱਕ ਰਹਾਉ।
ਹੂੰ
ਇੱਥੇ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਕਹਿ ਰਹੇ ਨੇ ਕਿ ਜਿਸ ਤੇ ਪੂਰੇ ਗੁਰੂ ਦੀ ਪੂਰੀ ਮਿਹਰ ਹੋ ਜਾਵੇ, ਉਸ ਦਾ ਹਰ ਕੰਮ ਸਫਲ ਹੋ ਜਾਂਦਾ ਹੈ। ਪੂਰੀ ਕੀਤੀ ਮਤਲਬ ਸਭ ਸਿਰੇ ਚੜ੍ਹ ਜਾਂਦਾ ਹੈ।
ਅੱਛਾ, ਤੇ ਇਹ ਹੁੰਦਾ ਕਿਵੇਂ ਹੈ?
ਅੱਗੇ ਦੱਸਿਆ ਹੈ, ਪ੍ਰਭੂ ਆਪ ਉਸ ਦੇ ਅੰਦਰ ਦੇ ਸਾਰੇ ਦੁਸ਼ਮਣ, ਯਾਨੀ ਕਿ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹਨਾਂ ਸਭਨਾਂ ਨੂੰ ਜੜੋਂ ਪੁੱਟ ਕੇ ਬਾਹਰ ਕੱਢ ਦਿੰਦੇ ਨੇ, ਮਾਰ ਵਿਡਾਰੇ ਸਗਲੇ।
ਹਾਂਜੀ।
ਤੇ ਨਾਲ ਹੀ ਆਪਣੇ ਸੇਵਕ ਨੂੰ, ਆਪਣੇ ਦਾਸ ਨੂੰ ਸਭ ਤੋਂ ਵੱਡੀ ਦਾਤ ਦਿੰਦੇ ਨੇ, ਸੁਮਤ।
ਸੁਮਤੀ, ਇਹ ਬਹੁਤ ਅਹਿਮ ਲੱਗਦੀ ਹੈ ਸੁਮਤੀ, ਮਤਲਬ ਸ਼੍ਰੇਸ਼ਟ ਬੁੱਧੀ, ਚੰਗੀ ਅਕਲ।
ਹੂੰ ਹਾਂਜੀ, ਉੱਤਮ ਮਤ, ਉਹ ਬੁੱਧੀ ਜਿਹੜੀ ਸਾਨੂੰ ਸਹੀ ਰਾਹ ਦਿਖਾਉਂਦੀ ਹੈ, ਖਾਸ ਕਰਕੇ ਨਾਮ ਸਿਮਰਨ ਵਾਲੇ ਪਾਸੇ ਤੋਰਦੀ ਹੈ। ਇਹੀ ਸੁਮਤ ਹੈ ਜਿਸ ਨਾਲ ਅੰਦਰ ਦੇ ਦੁਸ਼ਮਣਾਂ ਨਾਲ ਲੜਿਆ ਜਾਂਦਾ ਹੈ।
ਠੀਕ ਠੀਕ ਇਸੇ ਸੁਮਤ ਨਾਲ ਹੀ ਸ਼ਾਇਦ ਉਹਨਾਂ ਦੀ ਪਹਿਚਾਣ ਹੁੰਦੀ ਹੋਵੇਗੀ ਤੇ ਫਿਰ ਉਹਨਾਂ ਨੂੰ ਮਾਰਨ ਦੀ ਜੁਗਤ ਆਂਦੀ ਹੋਵੇਗੀ।
ਗੁਰੂ ਦੀ ਦਿੱਤੀ ਸੁਮਤ ਹੀ ਇਹ ਕੰਮ ਕਰਦੀ ਹੈ। ਹੁਣ ਜੇ ਪਹਿਲੀਆਂ ਤੁਕਾਂ ਵੇਖੀਏ, ਨਾਲਿ ਨਰਾਇਣੁ ਮੇਰੈ, ਜਮਦੂਤੁ ਨ ਆਵੇ ਨੇਰੇ, ਇਹ ਰਹਾਉ ਵਾਲੀ ਗੱਲ ਨੂੰ ਹੀ ਅੱਗੇ ਤੋਰਦੀਆਂ ਨੇ।
ਹਾਂਜੀ, ਨਾਲਿ ਨਰਾਇਣੁ ਮੇਰੇ, ਇਹ ਸੁਣ ਕੇ ਕਿੰਨਾ ਸਕੂਨ ਮਿਲਦਾ ਹੈ ਕਿ ਨਰਾਇਣ ਪਰਮਾਤਮਾ ਮੇਰੇ ਨਾਲ ਹੈ। ਤੇ ਇਸ ਦਾ ਅਸਰ ਕੀ? ਜਮਦੂਤੁ ਨਾ ਆਵੇ ਨੇਰੇ, ਇੱਥੇ ਜਮਦੂਤ ਤੋਂ ਕੀ ਭਾਵ ਹੈ? ਆਮ ਤੌਰ ਤੇ ਤਾਂ ਮੌਤ ਦੇ ਫਰਿਸ਼ਤੇ।
ਦੇਖੋ, ਗੁਰਬਾਣੀ 'ਚ ਅਰਥ ਡੂੰਘੇ ਹੁੰਦੇ ਨੇ। ਇੱਥੇ ਜਮਦੂਤ ਦਾ ਮੁੱਖ ਭਾਵ ਹੈ ਆਤਮਕ ਮੌਤ ਦਾ ਡਰ।
ਜਦੋਂ ਪ੍ਰਭੂ ਨਾਲ ਹੈ, ਹਿਰਦੇ 'ਚ ਵਸਿਆ ਹੈ, ਤਾਂ ਫਿਰ ਆਤਮਕ ਮੌਤ ਦਾ ਡਰ, ਯਾਨੀ ਪ੍ਰਭੂ ਤੋਂ ਵਿਛੜਨ ਦਾ ਡਰ, ਗੁਰਮਤ ਤੋਂ ਟੁੱਟਣ ਦਾ ਡਰ, ਉਹ ਨੇੜੇ ਨਹੀਂ ਆਂਦਾ।
ਅੱਛਾ,
ਹਰ ਕਿਸਮ ਦਾ ਭੈ ਖਤਮ ਹੋ ਜਾਂਦਾ ਹੈ।
ਓ, ਤਾਂ ਇਹ ਆਤਮਕ ਮੌਤ ਦਾ ਡਰ ਹੈ। ਠੀਕ। ਅਗਲੀਆਂ ਤੁਕਾਂ ਨੇ ਕੰਠ ਲਾਏ ਪ੍ਰਭ ਰਾਖੇ, ਸਤਿਗੁਰ ਕੀ ਸੱਚ ਸਾਖੇ। ਇੱਕ ਇਹ ਤਾਂ ਹੋਰ ਵੀ ਪੱਕਾ ਕਰਦੀਆਂ ਲੈ ਗੱਲ ਨੂੰ।
ਹਾਂਜੀ, ਕੰਠ ਲਾਏ ਪ੍ਰਭ ਰਾਖੈ, ਪ੍ਰਭੂ ਉਸ ਨੂੰ ਆਪਣੇ ਗਲ ਨਾਲ ਲਾ ਕੇ ਰੱਖਦਾ ਹੈ, ਮਤਲਬ ਪੂਰੀ ਸੁਰੱਖਿਆ ਦਿੰਦਾ ਹੈ। ਪਰ ਕਦੋਂ? ਜਦੋਂ ਉਸ ਨੂੰ ਸਤਿਗੁਰ ਕੀ ਸੱਚ ਸਾਖੇ ਮਿਲਦੀ ਹੈ।
ਸੱਚੀ ਸਿੱਖਿਆ।
ਹਾਂ, ਸਤਿਗੁਰੂ ਦੀ ਸਦਾ ਕਾਇਮ ਰਹਿਣ ਵਾਲੀ ਸਿੱਖਿਆ, ਗਵਾਹੀ। ਤੇ ਉਹ ਸੱਚੀ ਸਿੱਖਿਆ ਕੀ ਹੈ? ਹਰੀ ਨਾਮ ਸਿਮਰਨ ਦੀ ਸਿੱਖਿਆ। ਜਦੋਂ ਜੀਵ ਇਸ ਸਿੱਖਿਆ ਨੂੰ ਮੰਨਦਾ ਹੈ, ਕਮਾਉਂਦਾ ਹੈ, ਤਾਂ ਪ੍ਰਭੂ ਉਸ ਨੂੰ ਆਪਣੇ ਗਲ ਲਾ ਕੇ ਰੱਖਦਾ ਹੈ, ਹਰ ਡਰ ਤੋਂ ਬਚਾਉਂਦਾ ਹੈ।
ਮਤਲਬ ਇਹ ਗੁਰੂ ਦੀ ਸਿੱਖਿਆ ਤੇ ਅਮਲ ਕਰਨ ਨਾਲ ਹੀ ਪ੍ਰਭੂ ਦੀ ਨੇੜਤਾ ਤੇ ਰੱਖਿਆ ਮਿਲਦੀ ਹੈ।
ਬਿਲਕੁਲ। ਇਹ ਸਿਰਫ ਮੰਨਣਾ ਨਹੀਂ, ਉਸ ਅਨੁਸਾਰ ਜੀਵਨ ਜਿਉਣਾ ਹੈ। ਹੁਣ ਅੱਗੇ ਦੇਖੋ, ਪ੍ਰਭ ਸਗਲੇ ਥਾਨ ਵਸਾਏ, ਸੁਖ ਸਾਂਦ ਫਿਰ ਆਏ।
ਸਗਲੇ ਥਾਨ ਵਸਾਏ, ਇਹ ਥੋੜਾ ਸਮਝਾਓਗੇ? ਮਤਲਬ ਸਾਰੀਆਂ ਥਾਵਾਂ ਤੇ ਪ੍ਰਭੂ ਵਸ ਗਿਆ ਜਾਂ ਕੁਝ ਹੋਰ?
ਇਹ ਸਮਝੋ, ਇੱਥੇ ਥਾਨ ਮੁੱਖ ਤੌਰ ਤੇ ਸਾਡੇ ਅੰਦਰਲੇ ਥਾਨ ਨੇ, ਸਾਡੇ ਗਿਆਨ ਇੰਦਰੇ, ਅੱਖਾਂ, ਕੰਨ, ਜ਼ੁਬਾਨ, ਮਨ।
ਅੱਛਾ, ਸਾਡੇ ਆਪਣੇ ਅੰਦਰ ਦੇ।
ਹਾਂਜੀ, ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਸੁਮਤ ਮਿਲਦੀ ਹੈ, ਤਾਂ ਪ੍ਰਭੂ ਇਹਨਾਂ ਸਾਰੇ ਇੰਦਰੀਆਂ ਨੂੰ, ਜਿਹੜੇ ਪਹਿਲਾਂ ਵਿਕਾਰਾਂ ਵੱਲ ਭੱਜਦੇ ਸੀ, ਹੁਣ ਨਾਮ ਦੇ ਰੰਗ ਨਾਲ, ਗੁਣਾਂ ਨਾਲ ਵਸਾ ਦਿੰਦਾ ਹੈ। ਉਹਨਾਂ ਨੂੰ ਆਬਾਦ ਕਰ ਦਿੰਦਾ ਹੈ ਸਹੀ ਪਾਸੇ।
ਯਾਨੀ ਕਿ ਜਿਵੇਂ ਅੱਖਾਂ ਹੁਣ ਗੁਰੂ ਦਰਸ਼ਨ ਲਈ, ਕੰਨ ਕੀਰਤਨ ਲਈ।
ਬਿਲਕੁਲ ਬਿਲਕੁਲ। ਇੰਦਰੇ ਸ਼ੁੱਧ ਹੋ ਜਾਂਦੇ ਨੇ, ਤੇ ਜਦੋਂ ਇੰਦਰੇ ਸ਼ੁੱਧ ਹੋ ਗਏ ਤਾਂ ਨਤੀਜਾ ਸੁਖ ਸਾਂਦ ਫਿਰੀ ਆਏ। ਉਹ ਇਨਸਾਨ ਵਿਕਾਰਾਂ ਤੋਂ, ਭਟਕਣਾ ਤੋਂ ਮੁੜ ਕੇ ਫਿਰੀ ਆਏ, ਆਤਮਕ ਸੁਖ ਤੇ ਸ਼ਾਂਤੀ, ਸੁਖ ਸਾਂਦ ਵਿੱਚ ਟਿਕ ਜਾਂਦਾ ਹੈ।
ਮਾਂ, ਇਹ ਤਾਂ ਪੂਰੀ ਅੰਦਰੂਨੀ ਤਬਦੀਲੀ ਦੀ ਗੱਲ ਹੈ, ਸਿਰਫ ਦਬਾਉਣਾ ਨਹੀਂ, ਦਿਸ਼ਾ ਹੀ ਬਦਲ ਦੇਣੀ।
ਹਾਂਜੀ, ਇਹੀ ਗੁਰੂ ਦੀ ਕਿਰਪਾ ਦਾ ਕਮਾਲ ਹੈ। ਤੇ ਇਸ ਸਭ ਦਾ ਸਾਰ, ਇਸ ਅਵਸਥਾ ਦਾ ਰਾਹ ਅਖੀਰਲੀਆਂ ਤੁਕਾਂ 'ਚ ਹੈ। ਨਾਨਕ ਪ੍ਰਭ ਸ਼ਰਨ ਆਏ, ਜਿਨ ਸਗਲੇ ਰੋਗ ਮਿਟਾਏ। ਦੋ ਚੌਵੀ ਅਠਾਸੀ।
ਨਾਨਕ ਪ੍ਰਭ ਸ਼ਰਣਾਏ। ਗੁਰੂ ਸਾਹਿਬ ਮੋਹਰ ਲਾ ਕੇ ਕਹਿ ਰਹੇ ਨੇ ਕਿ ਸਭ ਕੁਝ ਪ੍ਰਭੂ ਦੀ ਸ਼ਰਨ ਵਿੱਚ ਆਉਣ ਨਾਲ ਹੁੰਦਾ ਹੈ, ਤੇ ਸ਼ਰਨ ਦਾ ਫਲ ਜਿਨ ਸਗਲੇ ਰੋਗ ਮਿਟਾਏ। ਸਗਲੇ ਰੋਗ ਮਤਲਬ ਹਰ ਤਰ੍ਹਾਂ ਦੇ ਰੋਗ, ਸਰੀਰ ਦੇ ਵੀ, ਮਨ ਦੇ ਵੀ।
ਜੀ ਬਿਲਕੁਲ, ਸਗਲੇ ਮਤਲਬ ਸਾਰੇ। ਸਰੀਰ ਦੇ ਰੋਗ ਤਾਂ ਹੈ ਹੀ, ਪਰ ਗੁਰਬਾਣੀ ਵਿੱਚ ਜ਼ਿਆਦਾ ਜ਼ੋਰ ਆਤਮਕ ਰੋਗਾਂ ਤੇ ਹੈ। ਹਉਮੈ, ਤ੍ਰਿਸ਼ਨਾ, ਚਿੰਤਾ, ਕਾਮ, ਕ੍ਰੋਧ, ਇਹ ਸਾਰੇ ਵੱਡੇ ਰੋਗ ਨੇ।
ਹਾਂਜੀ, ਜਿਹੜੇ ਸ਼ਾਂਤੀ ਖੋਹ ਲੈਂਦੇ ਨੇ।
ਸਹੀ ਗੱਲ। ਤੇ ਗੁਰੂ ਸਾਹਿਬ ਕਹਿੰਦੇ ਨੇ ਕਿ ਜਿਹੜਾ ਗੁਰੂ ਦੀ ਸਿੱਖਿਆ ਲੈ ਕੇ ਪ੍ਰਭੂ ਦੀ ਸ਼ਰਨ ਆ ਗਿਆ, ਉਸ ਪ੍ਰਭੂ ਨੇ ਜਿਨ ਉਸ ਦੇ ਸਾਰੇ ਹੀ ਰੋਗ ਤਨ ਮਨ ਦੇ ਦੂਰ ਕਰ ਦਿੱਤੇ।
ਤਾਂ ਫਿਰ ਪ੍ਰਭੂ ਦੀ ਸ਼ਰਨ ਹੀ ਅਸਲ ਵਿੱਚ ਸੰਪੂਰਨ ਇਲਾਜ ਹੈ, ਹਰ ਦੁੱਖ, ਹਰ ਰੋਗ ਦਾ।
ਬਿਲਕੁਲ, ਸ਼ਬਦ ਦਾ ਸਾਰ ਇਹੋ ਹੈ ਜੀ। ਜੀਵਨ 'ਚ ਸਫਲਤਾ, ਅੰਦਰ ਦੇ ਦੁਸ਼ਮਣਾਂ ਤੇ ਫਤਿਹ, ਡਰ ਤੋਂ ਮੁਕਤੀ, ਇੰਦਰੀਆਂ ਦੀ ਸ਼ੁੱਧਤਾ ਤੇ ਸਾਰੇ ਰੋਗਾਂ ਦਾ ਨਾਸ, ਇਹ ਸਭ ਗੁਰੂ ਦੀ ਅਗਵਾਈ ਤੇ ਪ੍ਰਭੂ ਦੀ ਸ਼ਰਨ ਨਾਲ ਮਿਲਦਾ ਹੈ। ਗੁਰੂ ਸੁਮਤ ਦਿੰਦਾ ਹੈ ਤੇ ਉਸ ਸੁਮਤ ਨਾਲ ਸ਼ਰਨ ਪਿਆਂ ਸਭ ਸਮਰ ਜਾਂਦਾ ਹੈ।
ਸੱਚਮੁੱਚ ਬਹੁਤ ਢਾਰਸ ਮਿਲੀ ਹੈ ਇਸ ਵਿਚਾਰ ਤੋਂ। ਇਹ ਪਤਾ ਲੱਗਦਾ ਹੈ ਕਿ ਕੋਈ ਵੀ ਹਾਲਤ ਹੋਵੇ, ਗੁਰੂ ਦਾ ਪੱਲਾ ਤੇ ਪ੍ਰਭੂ ਦੀ ਸ਼ਰਨ ਫੜ ਕੇ ਅਸੀਂ ਪਾਰ ਲੰਘ ਸਕਦੇ ਹਾਂ।
ਹਾਂਜੀ, ਇਹ ਸ਼ਬਦ ਯਾਦ ਦਿਲਾਉਂਦਾ ਹੈ ਕਿ ਉਹ ਸੁਰੱਖਿਆ, ਉਹ ਸ਼ਾਂਤੀ ਹਮੇਸ਼ਾ ਮੌਜੂਦ ਹੈ। ਬਸ ਸਾਨੂੰ ਗੁਰੂ ਦੇ ਦੱਸੇ ਰਾਹ ਤੇ ਤੁਰ ਕੇ ਆਪਣੇ ਅੰਦਰ ਵਸਦੇ ਪ੍ਰਭੂ ਵੱਲ ਮੁਖ ਕਰਨਾ ਹੈ।
ਹਾਂ, ਹੱਲ ਬਾਹਰ ਨਹੀਂ, ਅੰਦਰ ਹੀ ਹੈ। ਬਸ ਗੁਰੂ ਦੀ ਸੁਮਤ ਨਾਲ ਉਸ ਨੂੰ ਪਛਾਣਨਾ ਹੈ।
ਬਿਲਕੁਲ।
ਚੰਗਾ ਜੀ, ਇਸ ਡੂੰਘੀ ਵਿਚਾਰ ਚਰਚਾ ਲਈ ਬਹੁਤ ਸ਼ੁਕਰੀਆ। ਹੁਣ ਸਮਾਪਤੀ ਵੱਲ ਵਧਦੇ ਹਾਂ। ਸਮਾਪਤੀ ਤੋਂ ਪਹਿਲਾਂ ਅਸੀਂ ਸਾਰੀ ਸੰਗਤ ਲਈ ਸ਼ੁਭ ਦਿਨ ਅਤੇ ਆਸ਼ੀਰਵਾਦ ਦੀ ਕਾਮਨਾ ਕਰਦੇ ਹਾਂ। ਕਿਰਪਾ ਕਰਕੇ ਇਸ ਵਿਚਾਰ ਚਰਚਾ ਦੌਰਾਨ ਖਾਸ ਕਰਕੇ ਗੁਰਬਾਣੀ ਦੇ ਉਚਾਰਨ ਵਿੱਚ ਹੋਈਆਂ ਕਿਸੇ ਵੀ ਅਣਜਾਣੇ ਵਿੱਚ ਭੁੱਲਾਂ ਲਈ ਸਾਨੂੰ ਮਾਫ ਕਰਨਾ ਜੀ। ਸਾਡੀ ਅਰਦਾਸ ਹੈ ਕਿ ਵਾਹਿਗੁਰੂ ਜੀ ਸਾਰੀ ਸੰਗਤ ਨੂੰ ਤੰਦਰੁਸਤੀ, ਨਾਮ ਬਾਣੀ ਦੀ ਦਾਤ ਅਤੇ ਚੜ੍ਹਦੀ ਕਲਾ ਦੀ ਦਾਤ ਬਖਸ਼ਣ ਜੀ। ਇੱਕ ਨਮਰਤਾ ਸਹਿਤ ਬੇਨਤੀ ਹੈ, ਕਿਰਪਾ ਕਰਕੇ ਇਸ ਸੇਵਾ ਵਿੱਚ ਮਦਦ ਕਰਨ ਲਈ ਇਸ ਨੂੰ ਸਾਂਝਾ ਕਰਨ ਤੇ ਵਿਚਾਰ ਕਰੋ ਜੀ। ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।